ਦਿਨੋਂ ਦਿਨ ਜਿਹੜਾ ਤਾਪਮਾਨ ਵੱਧ ਰਿਹਾ, ਉਹਦਾ ਕਾਰਨ ਇਨਸਾਨ ਖੁਦ ਆ, ਆਪਾਂ ਖੁਦ ਆ ਇਹਦੇ ਜ਼ਿੰਮੇਦਾਰ। ਇਹਦਾ ਖਮਿਆਜਾ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪੈਣਾ ਗਾ। ਕਾਰਨ ਇਹ ਆ ਵੀ ਜਿਵੇਂ ਹੁਣ ਕਿਸਾਨ ਖੇਤਾਂ 'ਚ ਅੱਗ ਲਾਈ ਜਾਂਦੇ ਆ, ਜਿਹੜੇ ਮਤਲਬ ਪੱਟੀ ਦੇ ਖੇਤ ਦੇ ਬੰਨੇ ਬੰਨੇ ਰੁੱਖ ਹੁੰਦੇ ਆ, ਉਹ ਬਿਲਕੁਲ ਮੱਚ ਜਾਂਦੇ ਆ। ਰੁੱਖ ਇੱਕ ਐਵੇਂ ਦੀ ਪ੍ਰਜਾਤੀ ਆ ਜਿਹੜੀ ਸਜੀਵ ਪਾਈ ਜਾਂਦੀ ਆ, ਇਹਦੇ ਵਿੱਚ ਵੀ ਸਾਹ ਹੁੰਦੇ ਆ। ਤੇ ਆਪਾਂ ਜਿਉਂਦੇ ਕਿਹਦੇ ਸਿਰ ਤੋਂ ਰਹਿੰਦੇ ਆ? ਰੁੱਖਾਂ ਦੇ ਸਿਰ ਤੋਂ ਜਿਉਂਦੇ ਰਹਿੰਦੇ ਆ ਆਪਾਂ, ਠੀਕ ਆ। ਦੂਜੀ ਗੱਲ ਇਹ, ਇੱਕ ਤਾਂ ਆਪਾਂ ਨੂੰ ਸਾਹ ਮਿਲਦੇ ਆ ਜਿਹੜੇ 24 ਘੰਟਿਆਂ 'ਚ ਸਭ ਤੋਂ ਆਪਣੇ ਜੀਣ ਦਾ ਸਭ ਤੋਂ ਮੇਨ ਪੁਆਇੰਟ ਆਪਣਾ। ਇੱਕ ਤਾਂ ਆਪਾਂ ਨੂੰ ਜ਼ਿੰਦਗੀ ਦੇ ਸਭ ਤੋਂ ਜ਼ਰੂਰੀ ਸਾਹ ਦਿੰਦੇ ਆ, ਉਹ ਕਿੱਥੋਂ ਮਿਲਦੇ ਆ? ਰੁੱਖਾਂ ਤੋਂ। ਰੁੱਖਾਂ ਨੂੰ ਆਪਾਂ ਵੱਢ ਰਹੇ ਹਾਂ, ਮਚਾ ਰਹੇ ਹਾਂ। ਆਪਾਂ ਆਪਣੇ ਆਪ 'ਚ ਤੇਜ਼ ਬਣਦੇ ਹਾਂ ਵੀ ਆਪਾਂ ਐਤਕੀ ਦੀ ਫਸਲ ਲੈ ਲਈਏ, ਆਪਣਾ ਤੇਲ ਘੱਟ ਮੱਚੇ, ਵਾਹਣ 'ਚ ਅੱਗ ਲਾ ਦਿਓ, ਕੁਛ ਕਰ ਦਿਓ, ਮਚਾ ਦਿਓ। ਪਰ ਤੁਸੀਂ ਤਾਂ ਤੁਹਾਡੀ ਜ਼ਿੰਦਗੀ ਜਿਉਂ ਜਾਓਗੇ, ਪਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਗਾ, ਕਿਉਂਕਿ ਟੈਂਪਰੇਚਰ ਦਿਨੋਂ ਦਿਨ, ਦਿਨੋਂ ਦਿਨ ਵੱਧਦਾ ਜਾਂਦਾ ਗਾ। ਆਹ ਹੁਣ ਕੱਲ੍ਹ ਦਾ ਮੀਂਹ ਪੈ ਗਿਆ, 2 ਦਿਨਾਂ ਦਾ ਟੈਂਪਰੇਚਰ ਥੋੜ੍ਹਾ ਲੋ ਆਇਆ ਗਾ, ਨਹੀਂ ਤਾਂ 45, 46, 45, 46। ਮਤਲਬ ਮੰਨ ਕੇ ਚੱਲੋ ਤੁਸੀਂ, ਜੇ ਟੈਂਪਰੇਚਰ 45, 46 ਹੋ ਸਕਦਾ, ਤੇ ਇਹਨੂੰ 55 ਡਿਗਰੀ ਤੇ ਜਾਂਦੇ ਟਾਈਮ ਨਹੀਂ ਲੱਗਣਾ ਗਾ। ਜਿਹੜੇ ਹਿਸਾਬ ਨਾਲ ਮਨੁੱਖ ਹਰ ਸਾਲ ਰੁੱਖ ਨੂੰ ਕੱਟ ਰਿਹਾ ਨਾ, ਵੀ ਜਿਹੜਾ ਖੇਤ ਦੇ ਵਿੱਚ ਅੜਦਾ ਗਾ, ਉਹਨੂੰ ਕੱਟ ਦਿਓ, ਉਹਨੂੰ ਵੱਢ ਦਿਓ। ਅੜਦਾ, ਆਪਾਂ ਨੂੰ ਇਹਦੀ ਲੋੜ ਨਹੀਂ ਗੀ, ਇਹਨੂੰ ਕੱਟ ਦਿਓ, ਇਹਨੂੰ ਵੱਢ ਦਿਓ। ਵੱਢ ਕਾਹਤੋਂ ਦਿਓ? ਆਪਾਂ ਨੂੰ ਸਾਹ ਆਈ ਜਾਂਦੇ ਆ, ਸਾਹ ਆਈ ਜਾਂਦੇ ਤਾਂ ਆਪਾਂ ਨੂੰ ਰੁੱਖ ਦੀ ਲੋੜ ਨਹੀਂ, ਇਹਨੂੰ ਵੱਢ ਦਿਓ। ਇਹਦੀ ਕੀਮਤ ਆਪਾਂ ਨੂੰ ਕਿੱਥੇ ਪਤਾ ਲੱਗੀ ਸੀਗੀ? ਜਦੋਂ ਆਇਆ ਸੀ ਕਰੋਨਾ। ਕਰੋਨਾ ਆਇਆ ਸੀ ਨਾ, ਜਦੋਂ ਆਪਾਂ ਨੂੰ ਮਤਲਬ ਆਕਸੀਜਨ ਦੇ ਸਿਲੰਡਰ ਕਿੰਨੇ ਕਿੰਨੇ ਮਹਿੰਗੇ ਮਿਲਦੇ ਸੀ, ਤੇ ਜਿਨ੍ਹਾਂ ਨੂੰ ਨਹੀਂ ਮਿਲੇ, ਆਕਸੀਜਨ ਤੋਂ ਬਿਨਾਂ ਮਰ ਗਏ, ਉਹਨਾਂ ਨੂੰ ਹੁਣ ਉਹ ਤਾਂ ਕੀ ਦੱਸਣਗੇ, ਉਹਨਾਂ ਨੂੰ ਪਤਾ ਹੁੰਦਾ ਵੀ ਆਪਣੇ ਇਹਦੀ ਸਾਹ ਦੀ ਕੀਮਤ ਕੀ ਹੁੰਦੀ ਹੈ। ਤੇ ਆਪਾਂ ਇਸ ਚੀਜ਼ ਨੂੰ ਸੁਣਦੇ ਰਹਿੰਦੇ ਹਾਂ ਅੱਗੇ ਤੋਂ ਅੱਗੋਂ। ਚੰਗੀ ਚੀਜ਼ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ, ਇਹ ਮੈਨੂੰ ਵੀ ਪਤਾ ਵਾ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਨਹੀਂ ਕਰਨਾ। ਕਰਨਾ ਕਿਉਂ ਨਹੀਂ? ਕਿਉਂਕਿ ਲੋਕ ਹਮੇਸ਼ਾ ਨੈਗੇਟਿਵ ਚੀਜ਼ਾਂ ਨੂੰ ਸ਼ੇਅਰ ਕਰਦੇ ਰਹਿੰਦੇ, ਚੰਗੀ ਵੀਡੀਓ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ ਗਾ। ਇਹ ਚੀਜ਼ ਮੈਂ ਮੰਨਦਾ ਗਾ, ਕਿਉਂਕਿ ਸਮਾਂ ਅਜੋਕਾ ਗਾ, ਲੋਕ ਬੁਰਾਈ ਦੇਖਣਾ ਪਸੰਦ ਕਰਦੇ ਆ, ਬੁਰੀਆਂ ਵੀਡੀਓ ਲੋਕ ਸ਼ੇਅਰ ਕਰਦੇ ਆ, ਨੈਗੇਟਿਵ ਚੀਜ਼ਾਂ ਨੂੰ ਲੋਕ ਸ਼ੇਅਰ ਕਰਦੇ ਆ। ਤੇ ਤੁਸੀਂ ਮੰਨ ਕੇ ਚੱਲੋ 55, 45 ਤੋਂ 55 ਹੁੰਦੇ ਟਾਈਮ ਨਹੀਂ ਲੱਗਣਾ, ਤੇ ਜਿੱਦੇ 60 ਡਿਗਰੀ ਟੈਂਪਰੇਚਰ ਹੋ ਗਿਆ ਨਾ, ਉਦੇ ਆਪਾਂ ਇਸ ਧਰਤੀ ਤੇ ਜਿਉਂ ਨਹੀਂ ਸਕਦੇ ਗੇ। 60 ਡਿਗਰੀ ਟੈਂਪਰੇਚਰ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਆਪਣੇ ਬੋਡੀ ਦਾ ਟੈਂਪਰੇਚਰ 50 ਤੋਂ ਥੱਲੇ ਥੱਲੇ ਆਪਾਂ ਸਹਿਣ ਕਰ ਸਕਦੇ ਹਾਂ। ਜੇ 50 ਤੋਂ ਉੱਤੇ ਜਾਂਦਾ ਤਾਂ ਬੰਦੇ ਦਾ ਦਮ ਘੁੱਟਣ ਲੱਗ ਜਾਂਦਾ, 52, 53 ਤੇ ਬੰਦੇ ਨੂੰ ਚੱਕਰ ਆਉਣ ਲੱਗ ਜਾਂਦੇ ਆ, 60 ਤੱਕ ਬੰਦੇ ਦੀ ਮੌਤ ਹੋ ਜਾਂਦੀ ਹੈ। ਇਸ ਗੱਲ ਨੂੰ ਆਪਾਂ ਪੱਲੇ ਬੰਨ੍ਹੀਏ ਵੀ ਆਉਣ ਵਾਲੇ ਟਾਈਮ 'ਚ ਆਪਾਂ ਨੂੰ 200 ਕਰੋੜ ਵ੍ਰਿਕਸ਼ ਚਾਹੀਦੇ ਆ, ਜੇ ਆਪਾਂ ਆਉਣ ਵਾਲੇ 15-20 ਸਾਲ ਹੋਰ ਜ਼ਿੰਦਗੀ ਤੇ ਇੱਥੇ ਦੁਨੀਆ ਤੇ ਜਿਉਣਾ ਗਾ। ਉਹ ਵ੍ਰਿਕਸ਼ ਜੇ ਆਪਾਂ ਅੱਜ ਲਾਵਾਂਗੇ, ਇੱਕ ਪੌਦੇ ਨੂੰ ਤਿਆਰ ਹੋਣ ਤੇ ਪੂਰੇ ਘੱਟੋ ਘੱਟ 4 ਤੋਂ 5 ਸਾਲ ਲੱਗਦੇ ਆ। ਜੇ 4 ਤੋਂ 5 ਸਾਲ ਆਪਾਂ ਇੰਨੇ ਵ੍ਰਿਕਸ਼ ਨਾ ਲਾਏ ਤਾਂ ਮੰਨ ਕੇ ਚੱਲੋ ਤੁਸੀਂ 55 ਤੋਂ 60 ਡਿਗਰੀ ਤਾਪਮਾਨ ਹੋਣ ਤੇ ਬਹੁਤਾ ਟਾਈਮ ਨਹੀਂ ਲੱਗਣਾ। ਮੈਂ ਮੰਨਦਾ ਵੀ ਆਉਣ ਵਾਲੇ 3 ਤੋਂ 4 ਸਾਲਾਂ 'ਚ 60 ਡਿਗਰੀ, 55 ਤੋਂ 60 ਡਿਗਰੀ ਦੇ ਤਾਪਮਾਨ ਪਹੁੰਚ ਜਾਊਗਾ ਤੇ ਉਦੋਂ ਆਪਾਂ ਨੂੰ ਇਸ ਚੀਜ਼ ਦਾ ਮਤਲਬ ਮਹਿਸੂਸ ਹੋਊਗਾ। ਪਰ ਜਦੋਂ ਵੇਲਾ ਲੰਘ ਜੇ ਨਾ, ਉਹਨਾਂ ਚੀਜ਼ਾਂ ਦੇ ਮਤਲਬ ਢੋਲ ਵਜਾਏ ਦਾ ਕੋਈ ਫਾਇਦਾ ਨਹੀਂ ਹੁੰਦਾ। ਅੱਜ ਇਸ ਚੀਜ਼ ਤੇ ਬੋਲਣਾ ਜ਼ਰੂਰੀ ਆ। ਮੈਂ ਇਸ ਚੀਜ਼ ਤੇ ਕਾਫੀ ਦਿਨਾਂ ਤੋਂ ਸੋਚਦਾ ਸੀ ਵੀ ਇਹ ਤੇ ਮੈਂ ਬੋਲਾਂ, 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 ਪਰ ਅੱਜ ਮੈਨੂੰ ਬੋਲਣਾ ਪਿਆ, ਕਿਉਂਕਿ ਮੈਂ ਕਈ ਥਾਂ ਤੇ, ਅੱਜ ਮੈਂ ਕਿਤੇ ਗਿਆ ਸੀ, ਕਈ ਥਾਂ ਤੇ ਮੈਂ ਦੇਖਿਆ ਰਾਹ 'ਚ ਅੱਗ ਲੱਗੀ ਪਈ ਸੀ। ਉਦੋਂ ਮੇਰਾ ਵੀ ਥੋੜ੍ਹਾ ਜਿਹਾ ਦਿਲ ਐਵੇਂ ਵਲੂੰਧਰਿਆ ਗਿਆ ਵੀ ਇਸ ਟੌਪਿਕ ਤੇ ਮੈਨੂੰ ਥੋੜ੍ਹਾ ਬੋਲਣਾ ਚਾਹੀਦਾ ਗਾ। ਕਿਸੇ ਦੇ ਖੇਤ 'ਚ ਮੈਂ ਖੜ੍ਹ ਕੇ ਐਵੇਂ ਬਣਾਵਾਂ ਤੇ ਉਹ ਮੈਨੂੰ ਥੋੜ੍ਹਾ ਟਾਈਮ ਘੱਟ ਸੀ, ਨਹੀਂ ਤਾਂ ਮੈਂ ਉਹ ਵੀ ਬਣਾ ਲੈਂਦਾ। ਉੱਥੇ ਮੈਂ ਤੁਹਾਨੂੰ ਦਿਖਾਉਂਦਾ ਵੀ ਕਿਵੇਂ ਰੁੱਖ ਮੱਚੇ ਪਏ ਆ। ਤੇ ਉਹ ਚੀਜ਼ ਨੇ ਮੈਨੂੰ ਬੜਾ ਵਲੂੰਧਰਿਆ। ਫਿਰ ਮੈਨੂੰ ਐ ਮਹਿਸੂਸ ਹੋਇਆ ਵੀ ਯਾਰ, ਲੋਕ ਰੁੱਖਾਂ ਦੀ ਕੀਮਤ ਨੂੰ ਕਿਉਂ ਨਹੀਂ ਸਮਝਦੇ? ਰੁੱਖਾਂ ਦੀ ਕੀਮਤ ਨੂੰ ਸਮਝਣਾ ਚਾਹੀਦਾ ਗਾ, ਮੈਂ ਤਾਂ ਇਹ ਮੰਨਦਾ ਗਾ। ਚੱਲ ਆਪਾਂ ਲਾ ਨਹੀਂ ਸਕਦੇ, ਜਿਹੜੇ ਲੱਗੇ ਪਏ ਉਹਨਾਂ ਨੂੰ ਤਾਂ ਨਾ ਮਾਰੀਏ, ਉਹਨਾਂ ਨੂੰ ਤਾਂ ਨਾ ਵੱਢੀਏ, ਉਹਨਾਂ ਨੂੰ ਤਾਂ ਰੱਖ ਲਈਏ, ਠੀਕ ਆ। ਆਹ ਜ਼ਿਆਦਾ ਗਰਮੀ ਦਾ ਕਾਰਨ ਬਨਸਪਤੀ ਆ। ਆਹ ਹਰਿਆਲੀ ਨੂੰ ਆਪਾਂ ਵੱਢੀ ਜਾਂਦੇ ਹਾਂ ਤਾਂ ਗਰਮੀ ਵਧੀ ਜਾਂਦੀ ਹੈ। ਹੁਣ ਆਪਾਂ ਉੱਧਰ ਘੁੰਮਣ ਜਾਂਦੇ ਹਾਂ ਤੇਰੇ ਸ਼ਿਮਲਾ ਕੰਨੀ, ਉੱਤਰਾਖੰਡ ਕੰਨੀ, ਉੱਧਰ ਕਾਹਤੋਂ ਜਾਂਦੇ ਹਾਂ? ਉੱਧਰ ਜ਼ਿਆਦਾ ਹਰਿਆਲੀ ਹੈ, ਪਹਾੜੀ ਇਲਾਕਾ ਗਾ, ਤਾਂ ਹੀ ਉੱਧਰ ਠੰਡ ਰਹਿੰਦੀ ਹੈ। ਠੰਡ ਆਪਣੇ ਵੀ ਆ ਜੂਗੀ, ਇੱਧਰ ਲਾਓ ਸਾਰੇ, ਠੰਡ ਆ ਜੂਗੀ। ਇੱਕ ਬੰਦਾ ਆਪਣੀ ਜ਼ਿੰਦਗੀ 'ਚ ਜੇ ਦੋ ਪੌਦੇ ਲਾਉਂਦਾ ਨਾ, ਤਾਂ ਟੈਂਪਰੇਚਰ ਆਪਣੇ ਠੰਡ ਆ ਸਕਦੀ ਹੈ, ਆਪਣੇ ਵੀ ਯੂਰਪ ਵਰਗਾ ਮਾਹੌਲ ਬਣ ਸਕਦਾ ਗਾ। ਪਰ ਬਣਦਾ ਕਿਉਂ ਨਹੀਂ ਗਾ? ਬਸ ਲੋਕ ਸੁਣ ਲੈਂਦੇ ਆ, ਇੱਧਰੋਂ ਸੁਣੀ, ਇੱਧਰੋਂ ਕੱਢਤੀ, ਬਸ ਅੱਗੇ ਕੋਈ ਦੱਸਦਾ ਨਹੀਂ ਤੇ ਦੱਸਦਾ ਨਹੀਂ, ਸ਼ੇਅਰ ਵੀ ਨਹੀਂ ਕਰਦਾ। ਜੇ ਜਿਹੜਾ ਸ਼ੇਅਰ ਕਰ ਲੂਗਾ ਤੇ ਉਹਨੇ ਅਮਲ ਨਹੀਂ ਕਰਨਾ। ਜੇ ਕਿਸੇ ਨੇ ਸ਼ੇਅਰ ਕਰਤੀ ਤਾਂ ਉਹਨੇ ਆਪਣੀ ਲਾਈਫ 'ਚ ਅਮਲ ਨਹੀਂ ਕਰਨਾ। ਉਹ ਸੋਚੂਗਾ, ਊਂ ਮਾਰੀ ਜਾਂਦਾ ਯਾਰ, ਆਪਣਾ ਕੀ ਲੈਂਦਾ ਗਾ, ਬਸ ਇਹਦੀ ਸੁਣ ਲਈ, ਊਂ ਆਪਦੀਆਂ ਰੋਟੀਆਂ ਪਕਾਉਂਦਾ ਇਹ ਤਾਂ, ਇਹਨੂੰ ਕੀ ਮਤਲਬ ਆ, ਇਹ ਤਾਂ ਆਪਦੇ ਵਿਊਆਂ ਦੇ ਚੱਕਰ 'ਚ ਫਿਰਦਾ। ਉਹ ਬਾਈ, ਹਰ ਗੱਲ ਨੂੰ ਵਿਊਆਂ ਦੇ ਚੱਕਰ 'ਚ ਨਾ ਲਿਆ ਕਰੋ। ਕੋਈ ਗੱਲ ਪਰਿਆਵਰਨ ਵਾਸਤੇ ਬੋਲੀ ਜਾਂਦਾ ਮੈਂ, ਆਪਣੀ ਜ਼ਿੰਦਗੀ ਵਾਸਤੇ ਬੋਲੀ ਜਾਣਾ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬੋਲੀ ਜਾਂਦਾ। ਇਹ ਚੀਜ਼ਾਂ ਹੋਣੀਆਂ, 4-5 ਸਾਲ ਰੁਕ ਜਾਓ, ਜਿਹੜੀਆਂ ਚੀਜ਼ਾਂ ਅੱਜ ਮੈਂ ਬੋਲੀਆਂ, ਇਹ ਚੀਜ਼ਾਂ ਹੋਣੀਆਂ, 100% ਹੋਣੀਆਂ। ਤੇ ਉਮੀਦ ਕਰਦਾ ਵੀ ਮੇਰੀਆਂ ਗੱਲਾਂ ਤੇ ਤੁਸੀਂ ਅਮਲ ਕਰੋਗੇ।